ਇਹ ਹੈਗਾ ਜੀ ਨੀਲੀ ਰਾਵੀ ਦੀ ਮੱਝ, ਇੱਕ ਦਿਨ ਦਾ ਸਾਢੇ ਇੱਕੀ ਕਿਲੋ ਦੁੱਧ ਹੈ ਜੀ ਇਹਦਾ। ਸਾਰੇ ਜਾਨਵਰਾਂ ਦੇ ਲਗਭਗ ਸਿੰਗ ਜਿਹੜੇ ਦਾਗੇ ਹੋਏ ਆ ਜੀ। ਤੇ ਅਸੀਂ ਕਿਸਾਨ ਮੇਲਾ ਪੀ ਯੂ ਲੁਧਿਆਣਾ ਦੇ ਉੱਪਰ ਹੈ। ਤੇ ਆਹ ਮੋਹਰਾ ਨਸਲ ਦੀ ਝੋਟੀ ਹੈ ਜੀ, ਇਹਦਾ ਦੁੱਧ ਸਤਾਰਾਂ ਕਿਲੋ ਹੈ। ਤੇ ਆਹ ਸੁਧਰੀਆਂ ਅੱਗੇ ਮੋਹਰਾ ਨਸਲ ਦੀਆਂ ਝੋਟੀਆਂ ਜੀ, ਇਹ ਵੀ ਤੁਸੀਂ ਦੇਖ ਸਕਦੇ ਆ ਮੇਲੇ ਦੇ ਵਿੱਚ ਆਈਆਂ। ਨੀਲੀ ਰਾਵ ਰਾਵੀ ਨਸਲ ਦੀਆਂ ਝੋਟੀਆਂ ਇਹ ਵੀ ਤੁਸੀਂ ਦੇਖ ਸਕਦੇ ਆ। ਤੇ ਬਹੁਤ ਹੀ ਵਧੀਆ ਮਾਹੌਲ ਹੈ ਜੀ। ਅੱਗੇ ਹੈਗਾ ਜੀ ਦੋਗਲੀ ਨਸਲ ਐਚ ਐਫ ਦੀਆਂ ਵੱਛੀਆਂ, ਇਹ ਵੀ ਤੁਸੀਂ ਦੇਖ ਸਕਦੇ ਆ ਖਿੱਚ ਦਾ ਕੇਂਦਰ ਬਣੀਆਂ ਹੋਈਆਂ। ਅੱਗੇ ਤੁਸੀਂ ਵੇਖ ਸਕਦੇ ਆ ਜੀ ਭਰੂਣ ਤਬਾਦਲੇ ਤੋਂ ਪੈਦਾ ਹੋਈ ਸਾਹੀਵਾਲ ਮੱਛੀ, ਇਹ ਵੀ ਤੁਸੀਂ ਵੇਖ ਸਕਦੇ ਆ। ਇਹਨੂੰ ਵੀ ਕਾਫੀ ਵੀਰ ਮੇਲੇ ਦੇ ਵਿੱਚ ਪਸੰਦ ਕਰ ਰਹੇ ਆ। ਇਸ ਤੋਂ ਇਲਾਵਾ ਅੱਗੇ ਤੁਸੀਂ ਆਰ ਆਈ ਆਰ ਨਸਲ ਦੀਆਂ ਮੁਰਗੀਆਂ ਮੁਰਗੇ ਦੇਖ ਸਕਦੇ ਆ, ਇਹਨਾਂ ਨੂੰ ਵੀ ਕਾਫੀ ਵੀਰ ਪਸੰਦ ਕਰ ਰਹੇ ਆ। ਬਾਈ ਇਹਦੇ ਬਾਰੇ ਪੁੱਛ ਵੀ ਰਹੇ ਆ। ਜਿਹੜੇ ਕਿਸਾਨ ਵੀਰਾਂ ਨੇ ਘਰੇਲੂ ਇਹ ਰੱਖਣੀ ਹੈ, ਇਹਨਾਂ ਦੇ ਵਿੱਚ ਆਂਡੇ ਦੇਣ ਦੀ ਸਮਰੱਥਾ ਕਾਫੀ ਹੁੰਦੀ ਹੈ। ਲਗਭਗ ਇੱਕ ਦਿਨ ਦਾ ਇੱਕ ਆਂਡਾ ਹੀ ਦਿੰਦੀਆਂ ਦਿੰਦੀਆਂ। ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਜੀ ਆਹ ਘਰੇਲੂ ਰੱਖਣ ਵਾਸਤੇ ਖੁੱਡਾ ਵੀ ਤੁਸੀਂ ਵੇਖ ਸਕਦੇ ਹੋ ਵਧੀਆ ਬਣਿਆ ਹੋਇਆ। ਦੱਸੋ ਵੀਰੇ ਇਹਦੇ ਬਾਰੇ ਜੀ।
ਬਣਾਓ ਲੈਣੇ। ਉਹ ਸਾਰੇ ਕੁਝ ਉੱਥੇ ਲਿਖਿਆ ਹੋਇਆ ਹੈ, ਦੇਖੋ ਤੁਸੀਂ ਪੜੋ।
ਹਾਂਜੀ, ਇਹ ਡਬਲ ਮਾਡਲ ਬਣਿਆ ਹੋਇਆ ਜੀ ਜਾਨਵਰ ਰੱਖਣ ਵਾਸਤੇ।
ਹਾਂਜੀ, ਤੁਸੀਂ ਪਚਵੰਜਾ ਸੇ ਸੱਠ ਜਾਨਵਰ ਇੱਥੇ ਰੱਖ ਸਕਦੇ ਹੋ।
ਤਾਂ ਇਹ ਆਪਣਾ ਇਹ 'ਚ ਪੰਜਾਹ ਤੋਂ ਸੱਠ ਜਾਨਵਰ ਰੱਖ ਸਕਦੇ ਤੇ ਡਬਲ ਛੱਤ ਹੈ ਜੀ ਇਹ, Double portion.
ਹਾਂਜੀ, ਡਬਲ ਪੋਰਸ਼ਨ ਹੈਗਾ। ਹਾਂਜੀ, ਉਹ ਪੌੜੀ ਥੱਲੇ ਪੌੜੀ ਲੱਗਿਆ ਹੁੰਦਾ, ਇਹ ਇਹ- ਇਹਦੇ ਨਾਲ ਮੁਰਗੀ ਉੱਪਰ ਆਂਦੀ ਔਰ ਥੱਲੇ ਆਂਦੀ, ਉੱਪਰ ਜਾਂਦੀ ਥੱਲੇ ਆਂਦੀ।
ਹਾਂਜੀ, ਇਹ ਕਿੰਨੇ ਬਾਏ ਕਿੰਨੇ ਦਾ ਜੀ?
ਇਹ ਲਿਖਿਆ ਹੋਇਆ ਤੁਹਾਡਾ, ਇਹ ਦੇਖੋ, ਪਰ ਇਹ ਮੈਨੂੰ ਲੱਗਦਾ ਦਸ ਬਾਈ ਬਾਰਾਂ ਕਾ ਹੀ ਹੈ।
ਦਸ ਬਾਰਾਂ ਦਾ ਜੀ। ਠੀਕ ਹੈ ਜੀ। ਅੱਗੇ ਤੁਸੀਂ ਦੇਖ ਰਹੇ ਹੋ ਜੀ ਬਲੈਲਰ ਛੋਟੇ ਜਾਨਵਰ, ਇਹ ਵੀ ਤੁਸੀਂ ਇੱਥੋਂ ਖਰੀਦ ਸਕਦੇ ਆ। ਤੇ ਆਹ ਇਹਨਾਂ ਦਾ ਵੱਡੇ ਜਾਨਵਰ ਦਿਖਾਏ ਗਏ ਜੀ। ਦੇਖੋ ਜੀ, ਇੱਥੇ ਆਰ ਆਈ ਆਰ ਦੇ, ਕੜਕਨਾਥ ਦੇ, ਬਟੇਰ ਤੇ ਟਰਕੀ, ਇਹਨਾਂ ਦੇ ਅੱਡ ਰੇਟ ਵੀ ਦੱਸੇ ਹੋਏ ਆ ਜੀ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਇਹ ਟਰਕੀ ਹੈ ਜੀ,
ਪੱਚੀ ਛੱਬੀ ਕਿਲੋ ਹੈ। ਫਿਰ ਤਾਂ ਮੰਨ ਲਾ ਬਹੁਤ ਮਹਿੰਗਾ।
ਇਹਦੋਂ ਅੱਗੇ ਹੈਗਾ ਜੀ ਅਫਸਾਨ ਨਸਲ ਦੀ ਭੇਡ ਹੈ ਜੀ, ਇਹ ਵੀ ਤੁਸੀਂ ਦੇਖ ਸਕਦੇ ਆ।
ਹੈਗੇ ਜੀ। ਅੱਗੇ ਜਰਸੀ ਨਸਲ ਦੀ ਗਾਂ ਹੈ ਜੀ, ਤੁਸੀਂ ਵੇਖ ਸਕਦੇ ਆ। ਇਹਨਾਂ ਦਾ ਕਾਰੋਬਾਰ ਜਿਹੜਾ ਦੁੱਧ ਹੈਗਾ ਜੀ ਤੀਹ ਕਿੱਲੋ ਹੈ ਜੀ ਇੱਕ ਦਾ, ਤੇ ਇਹਦਾ ਹੈਗਾ ਜੀ ਸਤਾਈ ਕਿੱਲੋ ਇੱਕ ਦਿਨ ਦਾ। ਆਹ ਦੋਗਲੀ ਨਸਲ ਦੀ ਗਾਂ ਹੈ ਜੀ, ਪਹਿਲੇ ਸੂਏ ਵੱਧ ਤੋਂ ਵੱਧ ਦੁੱਧ ਹੈਗਾ ਜੀ ਇੱਕ ਦਿਨ ਦਾ ਇਹਦਾ ਛੱਤੀ ਕਿੱਲੋ, ਇਹ ਤੁਸੀਂ ਵੇਖ ਸਕਦੇ ਆ। ਦੋਗਲਾ ਸਾਣ ਜੀ, ਮਾਂ ਦੇ ਸੂਏ ਦਾ ਦੁੱਧ ਸਤਾਨਵੇਂ ਸੌ ਕਿਲੋ ਵੱਲੋਂ ਡਾਕਟਰ ਦਲਜੀਤ ਸਿੰਘ ਸਦਰਪੁਰਾ ਸਤਲੁਜ ਫਾਰਮ, ਇਹ ਵੀ ਤੁਸੀਂ ਵੇਖ ਸਕਦੇ ਆ ਜੀ। ਅੱਗੇ ਹੈ ਜੀ ਨੀਲੀ ਰਾਵੀ ਨਸਲ ਦੀ ਮੱਝ, ਪੰਜਾਬ ਪਾਕਿਸਤਾਨ। ਇੱਕ ਦਿਨ ਦਾ ਦੁੱਧ ਹੈਗਾ ਜੀ ਇਹਦਾ ਅਠਾਰਾਂ ਪੁਆਇੰਟ ਪੰਜ ਕਿੱਲੋ, ਛੇਵੇਂ ਸੂਏ ਜੀ ਇਹ। ਨੀਲੀ ਰਾਵੀ ਨਸਲ ਦਾ ਝੋਟਾ ਹੈ ਜੀ, ਮਾਂ ਦੇ ਸੂਏ ਦਾ ਦੁੱਧ ਹੈਗਾ ਜੀ ਬਿਆਲੀ ਸੰਤਾਲੀ ਕਿੱਲੋ।
ਸਾਰੀ ਕਲਾਸ ਨੂੰ ਭੇਜੂਗਾ ਮੈਂ। ਨਹੀਂ ਭੇਜਣੀ ਬਈ।
ਆਹ ਹੈਗਾ ਜੀ ਮੁਰ੍ਹਾ ਨਸਲ ਦੀ ਮੱਝ, ਇਹਦਾ ਇੱਕ ਸੂਏ ਦਾ ਦੁੱਧ ਹੈਗਾ ਜੀ ਪੰਤਾਲੀ ਪੰਦਰਾਂ ਕਿੱਲੋ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਹੈਗਾ ਜੀ ਅਠਾਈ ਪੁਆਇੰਟ ਸੱਤ ਕਿੱਲੋ। ਤਿੰਨ ਸੌ ਦਿਨਾਂ ਦਾ ਔਸਤਨ ਪ੍ਰਤੀ ਦਿਨ ਦੁੱਧ ਹੈਗਾ ਜੀ ਸੋਲਾਂ ਕਿੱਲੋ, ਇਹ ਵੀ ਤੁਸੀਂ ਵੇਖ ਸਕਦੇ ਆ। ਇਸ ਤੋਂ ਇਲਾਵਾ ਮੁਰ੍ਹਾ ਨਸਲ ਦਾ ਝੋਟਾ ਜੀ, ਮਾਂ ਦੇ ਸੂਏ ਦਾ ਦੁੱਧ ਹੈਗਾ ਇਹਦਾ ਜੀ ਅੜਤਾਲੀ ਚੌਵੀ ਕਿੱਲੋ ਜੀ। ਧੰਨਵਾਦ ਜੀ।